ਬੰਗਲਾਦੇਸ਼ ਸਰਕਾਰ ਹਾਏ ਹਾਏ! ਬੰਗਲਾਦੇਸ਼ੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੰਗਲਾਦੇਸ਼ ਸਰਕਾਰ ਹਾਏ ਹਾਏ! ਬੰਗਲਾਦੇਸ਼ ਸਰਕਾਰ ਹਾਏ ਹਾਏ!
ਧਾਰੀਵਾਲ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਆ। ਬੰਗਲਾਦੇਸ਼ ਵਿੱਚ ਹਿੰਦੂਆਂ ਉੱਤੇ ਹੋ ਰਹੇ ਅਤਿਆਚਾਰ ਦੇ ਵਿਰੋਧ ਵਿੱਚ ਸਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਯੂਥ ਪ੍ਰਧਾਨ ਹਨੀ ਮਹਾਜਨ ਦੀ ਅਗਵਾਈ ਹੇਠ ਧਾਰੀਵਾਲ ਨਹਿਰ ਦੇ ਪੁਲ ਉੱਤੇ ਬੰਗਲਾਦੇਸ਼ ਸਰਕਾਰ ਦਾ ਪੁਤਲਾ ਫੂਕਿਆ ਗਿਆ। ਪ੍ਰਦਰਸ਼ਨਕਾਰੀਆਂ ਨੇ ਬੰਗਲਾਦੇਸ਼ ਵਿੱਚ ਅਲਪਸੰਖਿਅਕ ਹਿੰਦੂ ਭਾਈਚਾਰੇ ਨਾਲ ਹੋ ਰਹੀ ਹਿੰਸਾ ਅਤੇ ਭੇਦਭਾਵ ਦੀ ਕੜੀ ਨਿੰਦਾ ਕੀਤੀ। ਹਨੀ ਮਹਾਜਨ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਹਿੰਦੂਆਂ ਦੇ ਧਾਰਮਿਕ ਸਥਾਨਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਜਾਨ ਮਾਲ ਨੂੰ ਖਤਰਾ ਬਣਿਆ ਹੈ, ਜੋ ਕਿ ਮਨੁੱਖੀ ਅਧਿਕਾਰਾਂ ਦੀ ਸਿੱਧੀ ਉਲੰਘਣਾ ਹੈ। ਉਹਨਾਂ ਨੇ ਮੰਗ ਕੀਤੀ ਕਿ ਅੰਤਰਰਾਸ਼ਟਰੀ ਪੱਧਰ ਤੇ ਇਸ ਮਸਲੇ ਦਾ ਗੰਭੀਰ ਨੋਟਿਸ ਲਿਆ ਜਾਵੇ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਤੇ ਪ੍ਰਦਰਸ਼ਨਕਾਰੀਆਂ ਨੇ ਕੇਂਦਰ ਸਰਕਾਰ ਵਿਰੁੱਧ ਵੀ ਨਾਅਰੇਬਾਜ਼ੀ ਕੀਤੀ ਅਤੇ ਦੋਸ਼ ਲਗਾਇਆ ਕਿ ਕੇਂਦਰ ਸਰਕਾਰ ਇਸ ਮੁੱਦੇ ਤੇ ਢਿੱਲਾ ਰਵੱਈਆ ਅਪਣਾ ਰਹੀ ਹੈ। ਉਹਨਾਂ ਨੇ ਮੰਗ ਕੀਤੀ ਕਿ ਭਾਰਤ ਸਰਕਾਰ ਬੰਗਲਾਦੇਸ਼ ਸਰਕਾਰ ਉੱਤੇ ਦਬਾਅ ਬਣਾਵੇ ਤਾਂ ਜੋ ਹਿੰਦੂਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਪ੍ਰਦਰਸ਼ਨ ਸ਼ਾਂਤਮਈ ਢੰਗ ਨਾਲ ਸਮਾਪਤ ਹੋਇਆ। ਇਸ ਮੌਕੇ ਤੇ ਪ੍ਰਧਾਨ ਹਨੀ ਮਹਾਜਨ ਤੋਂ ਇਲਾਵਾ ਸ਼ਿਵ ਸੈਨਾ ਨੇਤਾ ਰੋਹਿਤ ਮਿੰਗੀ, ਲੱਕੀ ਕੇਵਲ ਢਾਬੇ ਵਾਲੇ, ਕੇਸ਼ਵ ਵਰਮਾ, ਅਤੁਲ ਮਹਾਜਨ, ਸਾਜਨ ਮਹਾਜਨ, ਅਮਿਤ ਕੁਮਾਰ, ਜੀਤਾ ਮਹਾਜਨ, ਲੱਡੂ ਖੋਸਲਾ ਸਮੇਤ ਵੱਡੀ ਗਿਣਤੀ 'ਚ ਸਿਵ ਸੈਨਿਕ ਹਾਜ਼ਰ ਸਨ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੱਸ ਦਈਏ ਕਿ ਬੰਗਲਾਦੇਸ਼ ਸਰਕਾਰ ਦਾ ਪੁਤਲਾ ਫੂਕਿਆ।
ਦੇਖੋ, ਬੰਗਲਾਦੇਸ਼ ਦੇ ਵਿੱਚ ਜਿਹੜਾ ਸਾਡੇ ਹਿੰਦੂ ਸਮਾਜ ਦਾ, ਸ਼ਰੇਆਮ ਹਿੰਦੂ ਸਮਾਜ ਦੇ ਨੌਜਵਾਨਾਂ ਦਾ ਚੁਰਾਹੇ ਦੇ ਵਿੱਚ ਜਿੰਦਾ ਖਿਲਾਰ ਕੇ ਅੱਗ ਲਾ ਦਿੱਤੀ ਜਾ ਰਹੀ ਹੈ। ਅੱਗ ਲਾ ਕੇ ਸਾੜ ਕੇ ਮਾਰ ਦਿੱਤੇ ਜਾ ਰਹੇ ਨੇ। ਨਿੱਕੀਆਂ ਨਿੱਕੀਆਂ ਬੱਚੀਆਂ ਦੇ ਰੇਪ ਹੋ ਰਹੇ ਨੇ। ਮਾਵਾਂ ਭੈਣਾਂ ਨੂੰ ਨੰਗਿਆਂ ਕਰਕੇ, ਜਲੀਲ ਕਰਕੇ ਉੱਥੇ ਵੱਢਿਆ ਜਾ ਰਿਹਾ, ਕਤਲ ਕੀਤੇ ਜਾ ਰਹੇ ਨੇ। 56 ਇੰਚ ਦਾ ਸੀਨਾ, ਮੈਨੂੰ ਲੱਗਦਾ 28 ਇੰਚ ਦਾ ਰਹਿ ਗਿਆ। ਉਹ 56 ਇੰਚ ਦਾ ਜਿਹੜਾ ਸੀਨਾ ਵਾ, ਉਹ ਵਰਤਣਾ ਚਾਹੀਦਾ। ਲੋਕ ਸੈਂਟਰ ਸਰਕਾਰ ਦੇ ਮੂੰਹ ਵੱਲ ਦੇਖ ਰਹੇ ਨੇ, ਮੋਦੀ ਵੱਲ ਵੇਖ ਰਹੇ ਨੇ, ਅਮਿਤ ਸ਼ਾਹ ਵੱਲ ਦੇਖ ਰਹੇ ਨੇ, ਕਿਉਂਕਿ ਲੋਕ ਉੱਥੇ ਦੇ ਦੁਖੀ ਬਹੁਤ ਨੇ। ਕੱਲ੍ਹ ਇੱਕ ਵੀਡੀਓ ਆਈ ਹੈ, ਵੀਡੀਓ ਵਿੱਚ ਜਿੰਦਾ ਨੂੰ ਅੱਗ ਲਾ ਦਿੱਤੀ ਗਈ ਹੈ, ਉਹਦੀ ਮਾਂ ਤੜਪ ਰਹੀ ਹੈ। ਜਿਹਦੇ ਪੁੱਤ ਨੂੰ ਜਿੰਦਾ ਅੱਗ ਲਾ ਦੇਣਾ ਤੇ ਉਹਦੀ ਮਾਂ ਨੇ ਤੜਪਣਾ ਹੀ ਹੈ, ਹੋਰ ਕੀ ਕਰਨਾ ਹੈ? ਸਰਕਾਰ ਨੂੰ ਇਹਨਾਂ ਬੰਗਲਾਦੇਸ਼ੀ ਜਿਹੜੇ ਘੁਸਪੈਠੀਏ ਨੇ ਸਾਡੇ ਦੇਸ਼ ਵਿੱਚ, ਰੋਹਿੰਗੀਏ ਨੇ, ਇਹਨਾਂ ਨੂੰ ਤੁਰੰਤ ਬਾਹਰ ਕਰਨਾ ਚਾਹੀਦਾ। ਜੇ ਕੋਈ ਆਪੋਜੀਸ਼ਨ ਦਾ ਲੀਡਰ ਕੋਈ ਵੀ ਰੌਲਾ ਪਾਉਂਦਾ ਇਹਨਾਂ ਦੀਆਂ ਵੋਟਾਂ ਦਾ, ਉਹ ਵੀ ਫੜ ਕੇ ਅੰਦਰ ਦੇਣੇ ਚਾਹੀਦੇ ਆ। ਯਾਰ, ਆਪਾਂ ਇਹਨਾਂ ਦੀ ਮਦਦ ਕਰ ਰਹੇ ਹਾਂ, ਇਹਨਾਂ ਦੀਆਂ ਵੋਟਾਂ ਬਣਾ ਕੇ ਆਪਾਂ ਜਿੱਤਣਾ ਚਾਹੁੰਦੇ ਆ, ਤੇ ਉਧਰ ਉਹ ਸਾਡੇ ਹਿੰਦੂ ਸਮਾਜ ਦਾ ਕਤਲ ਕੀਤਾ ਜਾ ਰਿਹਾ। ਯਾਦ ਰੱਖਿਓ, ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਹਿੰਦੂਆਂ ਦੀਆਂ ਵੋਟਾਂ ਨਾਲ ਪੂਰੇ ਦੇਸ਼ ਦੇ ਵਿੱਚ ਤੁਸੀਂ ਸਰਕਾਰ ਲਿਆਈ ਹੈ, ਇਹਦਾ ਜਵਾਬ ਤੁਹਾਨੂੰ ਬੰਗਲਾਦੇਸ਼ ਨੂੰ ਜਲਦ ਦੇਣਾ ਚਾਹੀਦਾ।
ਕੋਈ ਗੱਲ ਨਹੀਂ।
ਨਾ ਨਾ ਬਸ।